ਦੋ ਸੌ ਪੰਜ ਪਚਵੰਜਾ ਆਰ ਸੋਲਾਂ, ਦੋ ਸੌ ਪੰਜ ਪਚਵੰਜਾ ਆਰ ਸੋਲਾਂ। ਤੇ ਇਹ ਟਾਇਰ ਹੈਗਾ ਸੀਗਾ ਪੈਂਹਠ ਸੌ ਰੁਪਏ ਦਾ, ਜੇ ਕੇ ਦਾ ਟਾਇਰ ਆ ਦੋ ਸੌ ਪੰਜ। ਤੇ ਹੁਣ ਜਿਵੇਂ ਟਾਇਰ ਦੇ ਬਾਹਰ ਆਹ ਜਿਹੜਾ ਲੋਹੇ ਆ, ਲੋਹੇ ਦੀ ਨੁੱਕਰ ਬਾਹਰ ਆ, ਦੇਖੋ ਆ ਜਿਹੜੀ ਨੁੱਕਰ ਆ ਨਾ ਲੋਹੇ ਦੀ, ਆਹ ਚੀਜ਼ ਇਹ ਬਾਹਰ ਆ। ਇਹ ਤੋਂ ਟਾਇਰ ਪਾਉਣਾ ਸੀਗਾ ਆਪਾਂ ਰਿਮ ਪ੍ਰੋਟੈਕਟਰ ਵਾਲਾ। ਆਹ ਦੇਖੋ, ਆਹ ਚੀਜ਼ ਹੈਗੀ ਨਾ ਬਾਹਰ ਨੂੰ ਆ ਰੇ, ਇਹ ਚੀਜ਼ ਬਾਹਰ ਨਹੀਂ ਹੋਣੀ ਚਾਹੀਦੀ। ਜੇ ਤੁਹਾਡਾ ਟਾਇਰ ਵਧੀਆ ਹੋਊਗਾ ਰਿਮ ਪ੍ਰੋਟੈਕਟਰ ਵਾਲਾ ਤੇ ਆਹ ਚੀਜ਼ ਅੰਦਰ ਹੋਊਗੀ, ਟਾਇਰ ਤੁਹਾਡਾ ਬਾਹਰ ਹੋਊਗਾ। ਤੇ ਉਹ ਟਾਇਰ ਜਿਵੇਂ ਹੁਣ ਕਿਤੇ ਸਾਈਡ ਤੇ ਲੱਗਦੀ ਹੈ, ਕੰਧ 'ਚ ਲੱਗਦੀ ਹੈ ਜਾਂ ਕਿਤੇ ਵੀ ਹੁਣ ਬੱਟੇ ਬੁੱਟੇ 'ਚ ਲੱਗਦੀ ਆ, ਫਿਰ ਆਏ ਆ ਟਾਇਰ ਹੀ ਲੱਗੂਗਾ ਤੁਹਾਡਾ, ਰਿਮ ਨਹੀਂ ਲੱਗਣਾ। ਆਪਾਂ ਮੈਟ ਵੀ ਤੁਹਾਨੂੰ ਦਿਖਾ ਦਈਏ। ਆਹ ਵਾਲੇ ਮੈਟ ਆ ਬਈ, ਇਹ ਅੱਠ ਸੌ ਰੁਪਏ ਦੇ ਧਰੇ ਸੀ ਆਪਣੇ ਮੈਟ ਇਹ। ਅੱਗੇ ਵਾਲਾ ਵੀ ਦਿਖਾ ਦਈਏ ਤੁਹਾਨੂੰ, ਇਹ ਅੱਠ ਸੌ ਰੁਪਏ ਦੇ ਸੀਗੇ ਮੈਟ ਆਹ ਵਾਲੇ। ਕੱਲ ਪੰਜਾਬੀ ਇੱਕ ਨਵੇਂ ਵਲੋਗ ਦੇ ਵਿੱਚ। ਤੇ ਆਪਣੀ ਪਿੱਛੇ ਸਵਿਫਟ ਖੜੀ ਜਿਹੜੀ ਆਪਾਂ ਜਿਹਦੇ ਵਲੋਗ ਪਾ ਰਹੇ ਹਾਂ, ਤੇ ਸਾਰੇ ਪਹਿਲਾਂ ਜਿਹੜੇ ਵਲੋਗ ਪਾਏ ਸਵਿਫਟ ਦੇ ਹੀ ਪਾਏ ਆਪਾਂ। ਤੇ ਗੱਡੀ ਦੇ ਹੀ ਤੁਹਾਨੂੰ ਜੋ ਵੀ ਆ ਟਾਇਰ ਟੂਰ ਪਵਾਏ, ਲਾਏ ਪਵਾਏ ਆ, ਤੁਹਾਨੂੰ ਸਾਰਾ ਕੁਝ ਦਿਖਾਇਆ ਆਪਾਂ। ਤੇ ਮੈਨੂੰ ਇੱਕ ਚੀਜ਼ ਦੀ ਥੋੜੀ ਕਮੀ ਲੱਗੀ ਆ, ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਾਂ। ਜਦੋਂ ਵੀ ਤੁਸੀਂ ਗੱਡੀ ਨੂੰ ਟਾਇਰ ਪਾਉਣਾ ਆ, ਜਿਵੇਂ ਹੁਣ ਗੱਡੀ ਨੂੰ ਜੇ ਕੇ ਦਾ ਟਾਇਰ ਪਿਆ ਹੋਇਆ ਵਾ, ਤੇ ਜੇ ਕੇ ਦਾ ਟਾਇਰ ਪਾਇਆ ਹੋਇਆ, ਲੋਏ ਵੀਲ ਪਤਾ ਨਹੀਂ ਕਿਹੜੇ ਕੰਪਨੀ ਦੇ ਆਪਾਂ, ਇਹ ਢੱਕਣ ਤਾਂ ਜਿਹੜਾ ਮਰਜ਼ੀ ਲਵਾ ਲਓ ਤੁਸੀਂ। ਤੇ ਆ ਦੇਖ ਲਓ ਤੁਸੀਂ। ਤੇ ਤੁਹਾਨੂੰ ਕਿਉਂ ਨਹੀਂ ਪਾਉਣੇ ਇਹ ਟਾਇਰ, ਮੈਂ ਤੁਹਾਨੂੰ ਦੱਸਦਾ ਹੁਣੀ। ਚੱਕਰ ਦੱਸਾਂ ਕੀ ਆ? ਚੱਕਰ ਇਹ ਆ, ਟਾਇਰ ਹੈਗਾ ਆ ਇਹ ਦੋ ਸੌ ਪੰਜ, ਇੱਥੇ ਕਿਤੇ ਲਿਖਿਆ ਹੋਣਾ, ਤੁਹਾਨੂੰ ਮੈਂ ਦਿਖਾਉਣਾ ਆ। ਆਹ ਲਿਖਿਆ ਦੋ ਸੌ ਪੰਜ ਪਚਵੰਜਾ ਆਰ ਸੋਲਾਂ, ਦੋ ਸੌ ਪੰਜ ਪਚਵੰਜਾ ਆਰ ਸੋਲਾਂ। ਤੇ ਇਹ ਟਾਇਰ ਹੈਗਾ ਸੀਗਾ ਪੈਂਹਠ ਸੌ ਰੁਪਏ ਦਾ, ਜੇ ਕੇ ਦਾ ਟਾਇਰ ਆ ਦੋ ਸੌ ਪੰਜ। ਤੇ ਹੁਣ ਜਿਵੇਂ ਟਾਇਰ ਦੇ ਬਾਹਰ ਆਹ ਜਿਹੜਾ ਲੋਹੇ ਆ, ਲੋਹੇ ਦੀ ਨੁੱਕਰ ਬਾਹਰ ਆ, ਦੇਖੋ ਆ ਜਿਹੜੀ ਨੁੱਕਰ ਆ ਨਾ ਲੋਹੇ ਦੀ, ਆਹ ਚੀਜ਼ ਇਹ ਬਾਹਰ ਆ। ਇਹ ਤੋਂ ਟਾਇਰ ਪਾਉਣਾ ਸੀਗਾ ਆਪਾਂ ਰਿਮ ਪ੍ਰੋਟੈਕਟਰ ਵਾਲਾ, ਜਿਸ ਤੋਂ ਰਿਮ ਨੂੰ ਪ੍ਰੋਟੈਕਸ਼ਨ ਮਿਲਦੀ ਹੈ। ਵੀ ਰਿਮ ਜਿਵੇਂ ਹੁਣ ਆਪਣਾ ਕਿਤੇ ਸਾਈਡ ਤੇ ਲੱਗੂਗਾ, ਰਿਮ ਖਰਾਬ ਹੋ ਜਾਣਾ ਆਪਣਾ। ਰਿਮ ਤੁਹਾਨੂੰ ਪਤਾ ਇੱਕ ਮਿਲਦਾ ਨਹੀਂ ਹੈਗਾ, ਜੇ ਆਪਾਂ ਇੱਕ ਰਿਮ ਲੈਣਾ, ਇੱਕ ਰਿਮ ਮਿਲਦਾ ਨਹੀਂ। ਟਾਇਰ ਤਾਂ ਚਲੋ ਆਪਾਂ ਨੂੰ ਮਿਲ ਹੀ ਜਾਂਦਾ ਆ। ਤੇ ਟਾਇਰ ਹਮੇਸ਼ਾ ਰਿਮ ਪ੍ਰੋਟੈਕਟਰ ਵਾਲਾ ਪਾਉਣਾ ਚਾਹੀਦਾ। ਅਸੀਂ ਪੁੱਛਿਆ ਸੀਗਾ ਵੀ ਟਾਇਰ ਕਿੰਨੇ ਦਾ ਆ, ਟਾਇਰ ਸੀਗਾ ਉਹ ਪਚਾਸੀ ਸੌ ਰੁਪਏ ਦਾ, ਮਤਲਬ ਇੱਕ ਟਾਇਰ ਦੋ ਹਜ਼ਾਰ ਰੁਪਏ ਮਹਿੰਗਾ ਸੀ। ਚਾਰੇ ਟਾਇਰ ਅੱਠ ਹਜ਼ਾਰ ਰੁਪਏ ਸਾਡਾ ਵੱਧ ਲੱਗਣਾ ਸੀਗਾ, ਤੇ ਅੱਠ ਹਜ਼ਾਰ ਪਿੱਛੇ ਅਸੀਂ ਘੋਲ ਕਰ ਗਏ ਤੇ ਟਾਇਰ ਅਸੀਂ ਪਵਾ ਬੈਠੇ ਆਹ ਵਾਲਾ। ਤੇ ਮੈਨੂੰ ਇਹ ਲੱਗਿਆ ਵੀਡੀਓ ਪਾਉਣੀ ਚਾਹੀਦੀ ਆ। ਤੇ ਉਹ ਦੇਖੋ ਹੁਣ ਜਿਵੇਂ ਆ ਆ ਦੇਖੋ, ਆਹ ਚੀਜ਼ ਹੈਗੀ ਨਾ ਬਾਹਰ ਨੂੰ ਆ ਰੇ, ਇਹ ਚੀਜ਼ ਬਾਹਰ ਨਹੀਂ ਹੋਣੀ ਚਾਹੀਦੀ। ਜੇ ਤੁਹਾਡਾ ਟਾਇਰ ਵਧੀਆ ਹੋਊਗਾ ਰਿਮ ਪ੍ਰੋਟੈਕਟਰ ਵਾਲਾ ਤੇ ਆਹ ਚੀਜ਼ ਅੰਦਰ ਹੋਊਗੀ, ਟਾਇਰ ਤੁਹਾਡਾ ਬਾਹਰ ਹੋਊਗਾ। ਤੇ ਉਹ ਟਾਇਰ ਜਿਵੇਂ ਹੁਣ ਕਿਤੇ ਸਾਈਡ ਤੇ ਲੱਗਦੀ ਹੈ, ਕੰਧ 'ਚ ਲੱਗਦੀ ਹੈ ਜਾਂ ਕਿਤੇ ਵੀ ਹੁਣ ਬੱਟੇ ਬੁੱਟੇ 'ਚ ਲੱਗਦੀ ਆ, ਫਿਰ ਆਏ ਆ ਟਾਇਰ ਹੀ ਲੱਗੂਗਾ ਤੁਹਾਡਾ, ਰਿਮ ਨਹੀਂ ਲੱਗਣਾ। ਫਿਰ ਇਹ ਚੀਜ਼ ਦਾ ਮੈਨੂੰ ਹੁਣ ਬਹੁਤ ਪਛਤਾਵਾ ਹੋ ਰਿਹਾ, ਥੋੜ੍ਹੇ ਪੈਸੇ ਪਿੱਛੇ ਆਪਾਂ ਨੁਕਸਾਨ ਕਰਾ ਬੈਠੇ ਆ। ਤੇ ਹੁਣ ਆਏ ਆ ਲੁਹਾ ਨਹੀਂ ਸਕਦੇ, ਰੇਟ ਆਪਾਂ ਨੂੰ ਮਿਲਣਾ ਨਹੀਂ। ਇਹ ਸੀਗੇ ਚੌਵੀ ਹਜ਼ਾਰ ਦੇ, ਲੈਸ ਕਰਕੇ ਉਹ ਸਾਰਾ ਸੀਗਾ ਤੀਹ ਇਕੱਤੀ ਹਜ਼ਾਰ ਰੁਪਏ ਲੱਗਣਾ ਸੀਗਾ, ਤੇ ਐਵੇਂ ਨੁਕਸਾਨ ਕਰਾ ਬੈਠੇ ਅਸੀਂ ਹੁਣ।
ਤੇ ਇਹੀ ਚੱਕਰ ਆ ਯਾਰ ਹੁਣ। ਤੇ ਹੁਣ ਸਮਝ ਨਹੀਂ ਆਉਂਦੀ ਕੀ ਕਰੀਏ ਇਹਦਾ, ਧਿਆਨ ਨਾਲ ਚਲਾਉਣਾ ਪੈਂਦਾ ਹੈ। ਹੁਣ ਜਿਵੇਂ ਕਿਤੇ ਬੱਟੇ ਬੁੱਟੇ ਹੁੰਦੇ, ਧਿਆਨ ਨਾਲ ਚਲਾਓ। ਸੋਲਾਂ ਇੰਚੀ ਸੀਗਾ, ਸੋਲਾਂ ਇੰਚੀ। ਕਈਆਂ ਵੀਰੇ ਨੇ ਰੇਟ ਵੀ ਪੁੱਛਿਆ ਇਹਦਾ ਕਿੰਨਾ ਵੀਰੇ। ਸੋਲਾਂ ਇੰਚੀ ਦਾ ਲਾਏ ਆ ਇਹ, ਠੀਕ ਆ। ਇਹ ਆਪਾਂ ਨੂੰ ਲਾਏ ਮਿਲੇ ਆ ਇਹ ਚੌਂਤੀ ਹਜ਼ਾਰ ਦੇ ਕਹਿੰਦਾ ਸੀਗਾ, ਤੇ ਆਪਾਂ ਨੂੰ ਮਿਲੇ ਇਹ ਬੱਤੀ ਹਜ਼ਾਰ ਦੇ, ਬੱਤੀ ਇਕੱਤੀ ਹਜ਼ਾਰ ਦੇ ਦਿੱਤੇ ਉਹਨੇ ਆਪਾਂ ਨੂੰ ਚਾਰੇ ਲੋਹੇ। ਟਾਇਰ ਸੀਗੇ ਛੱਬੀ ਹਜ਼ਾਰ ਦੇ, ਤੇ ਟੋਟਲ ਹੋ ਗਿਆ ਵੀਰੇ ਬੱਤੀ ਤੇ ਚੁਰੰਜਾ, ਛਪੰਜਾ ਹਜ਼ਾਰ ਹੋ ਗਿਆ। ਛਪੰਜਾ ਹਜ਼ਾਰ ਦਾ ਆਪਾਂ ਨੂੰ ਸਮਾਨ ਮਿਲਿਆ ਇਹ। ਛਪੰਜਾ ਹਜ਼ਾਰ ਚੋਂ ਆਪਾਂ ਨੂੰ ਦਿੱਤਾ ਆ ਬਵੰਜਾ ਹਜ਼ਾਰ, ਤੇ ਬਵੰਜਾ ਹਜ਼ਾਰ ਦਿੱਤਾ ਉਹਨੂੰ, ਤੇ ਬਵੰਜਾ ਹਜ਼ਾਰ ਦੇ ਤੁਹਾਨੂੰ ਲਾਏ ਟਾਇਰ। ਦੋ ਸੌ ਪੰਜ ਨੰਬਰ ਟਾਇਰ ਆ ਇਹ, ਦੇਖ ਲਓ ਤੁਹਾਡਾ ਹਿਸਾਬ ਕਿਤਾਬ ਜਿਹਾ। ਤੁਸੀਂ ਵੀ ਹੁਣ ਰਿਮ ਪ੍ਰੋਟੈਕਟਰ ਵਾਲੇ ਟਾਇਰ ਪਵਾਇਓ ਬਈ, ਥੋੜੇ ਪੈਸੇ ਨੂੰ ਕੁਛ ਨਹੀਂ ਹੁੰਦਾ ਹੁੰਦਾ। ਮੈਂ ਤਾਂ ਕੰਜੂਸੀ ਕਰ ਬੈਠਾ, ਮੈਨੂੰ ਆਇਆ ਜਿਹੜੇ ਆਪਣੇ ਵੀਰ ਭਰਾ ਦੇਖਦੇ ਆ ਉਹ ਨਾ ਕੰਜੂਸੀ ਕਰਨ ਹਨਾ, ਕਿਉਂਕਿ ਇੱਕ ਵਾਰੀ ਚੀਜ਼ ਪੈਣੀ ਆ ਇਹ ਤੇ ਦੁਬਾਰੇ ਦੁਬਾਰੇ ਚੀਜ਼ ਪੈਣੀ ਨਹੀਂ। ਗੱਡੀ ਦੀ ਲੁੱਕ ਵੈਸੇ ਗੱਡੀ ਤਾਂ ਸੋਹਣੀ ਲੱਗਦੀ ਆ ਉੱਦਾਂ, ਆ ਦੇਖੋ ਹੁਣ ਦੂਰੋਂ ਤੋਂ ਹੁਣ ਉੱਦਾਂ ਸੋਹਣੀ ਲੱਗਦੀ ਆ, ਪਰ ਟਾਇਰ ਦਾ ਚੱਕਰ ਪੈ ਗਿਆ। ਟਾਇਰ ਜੇਕੇ ਦਾ ਤਾਂ ਉੱਦਾਂ ਕੰਪਨੀ ਤਾਂ ਵਧੀਆ ਆ, ਤੇ ਉਹ ਟਾਇਰ ਉਹ ਇਸ ਤੋਂ ਜੇਕੇ ਤੋਂ ਵੀ ਉੱਪਰ ਸੀਗਾ ਟਾਇਰ, ਮੈਨੂੰ ਕੰਪਨੀ ਯਾਦ ਨਹੀਂ ਆ ਰਹੀ, ਜੇਕੇ ਤੋਂ ਵੀ ਉੱਪਰ ਸੀਗਾ ਟਾਇਰ। ਤੇ ਦੇਖ ਲਓ ਜੇ ਤੁਸੀਂ ਵੀ ਲਾਓ ਟਾਇਰ ਸੋਲਾਂ ਇੰਚ ਪਾਉਣੇ ਹੋਣ, ਬਵੰਜਾ ਤਰਵੰਜਾ ਹਜ਼ਾਰ ਤੇ ਪੈਂਦੇ ਆ ਲਾਏ ਤੇ ਟਾਇਰ। ਤੇ ਠੀਕ ਆ, ਮੈਂ ਤੁਹਾਡੇ ਨਾਲ ਆਹੀ ਗੱਲਬਾਤ ਸ਼ੇਅਰ ਕਰਨੀ ਸੀਗੀ। ਤੇ ਇਹਦੇ ਹੁਣ ਫੋਗ ਲੈਂਪ ਵੀ ਲਵਾਉਣੇ ਆ, ਆਪਾਂ ਤੁਹਾਨੂੰ ਫੋਗ ਲੈਂਪ ਦੇ ਵਲੋਗ ਦੱਸਾਂਗੇ, ਜੋ ਵੀ ਇਹਦੇ ਕਿੰਨੇ ਖਰਚਾ ਆਊਗਾ, ਇਹਦੀ ਲਾਈਟਾਂ ਲਵਾਉਣੀਆਂ, ਲਾਈਟਾਂ ਦਾ ਖਰਚਾ ਤੁਹਾਨੂੰ ਸਾਰਾ ਕੁਝ ਦੱਸਾਂਗੇ। ਤੇ ਰੇਟ ਵੀ ਮੇਰਾ ਪਿਛਲੀ ਵੀਡੀਓ 'ਚ ਮੈਨੂੰ ਬੜੇ ਵੀਰਾਂ ਦੇ ਕਮੈਂਟ ਆਏ, ਬਾਈ ਤੂੰ ਰੇਟ ਨਹੀਂ ਸਹੀ ਦੱਸਿਆ। ਰੇਟ ਯਾਰ ਮੈਨੂੰ ਹਨਾ ਉੱਥੇ ਗਲਤ ਦੱਸ ਬੈਠਾ ਮੈਂ, ਛੇ ਲੱਖ ਕੁਝ ਦਾ ਦੱਸ ਬੈਠਾ ਇਹ ਵਾਲਾ ਮਾਡਲ। ਇਹ ਵੀ ਐਕਸ ਆਈ ਮਾਡਲ ਆ ਇਹ, ਇਹ ਹੈਗਾ ਸੱਤ ਲੱਖ ਪਚਾਸੀ ਹਜ਼ਾਰ ਦਾ ਲੁਧਿਆਣੇ ਦਾ ਔਨ ਰੋਡ ਪ੍ਰਾਈਸ, ਸਾਰਾ ਕੁਝ ਟੈਕਸ ਪਾ ਕੇ ਸੱਤ ਲੱਖ ਪਚਾਸੀ ਹਜ਼ਾਰ ਦਾ ਪਿਆ ਇਹ। ਤੇ ਉਦੋਂ ਮੈਨੂੰ ਮੇਰੇ ਤੋਂ ਗਲਤੀ ਨਾਲ ਬੇਸ ਮਾਡਲ ਦਾ ਰੇਟ ਦੱਸਿਆ ਗਿਆ। ਜਿਹੜਾ ਬੇਸ ਮਾਡਲ ਸੀਗਾ ਸੱਤ ਲੱਖ ਦਸ ਕੁ ਹਜ਼ਾਰ ਦਾ ਸੀਗਾ ਉਹ, ਮਤਲਬ ਛੇ ਨੱਬੇ ਤੱਕ ਦੇ ਦੇਣਾ ਸੀ ਉਹਨਾਂ ਨੇ, ਤੇ ਸੱਤ ਲੱਖ ਪਚਾਸੀ ਦਾ ਪਿਆ ਵਾ ਆਪਾਂ ਨੂੰ। ਇਹ ਕਹਿੰਦੇ ਸੀ ਅੱਠ ਲੱਖ ਦਸ ਪੰਦਰਾਂ ਹਜ਼ਾਰ, ਆਪਾਂ ਧੱਕੇ ਨਾਲ ਲੈ ਮਤਲਬ ਘੱਟ ਰੇਟ ਕਰਾ ਲਿਆ। ਤੇ ਆਹ ਇਹਦਾ ਸੀਗਾ ਵਲੋਗ ਬਾਈ, ਇੰਨਾ ਕੁ ਮੈਂ ਤੁਹਾਨੂੰ ਐ ਸੀ ਸ਼ੇਅਰ ਕਰਾਂ ਤੁਹਾਡੇ ਨਾਲ ਗੱਲਾਂ। ਬਾਕੀ ਤੁਸੀਂ ਲੋਏ ਦੁਬਾਰੇ ਦੇਖ ਲਓ, ਵਧੀਆ ਲੱਗਿਆ ਬਾਈ ਕਮੈਂਟ ਕਰਕੇ ਦੱਸ ਦਿਓ। ਮੈਨੂੰ ਤਾਂ ਇਹੀ ਸੋਹਣਾ ਲੱਗਿਆ ਸੀਗਾ, ਮੈਂ ਕਿਹਾ ਚੱਲ ਇਹੀ ਚੱਕ ਦਿੰਨੇ ਕੰਮ ਨੂੰ ਫਿਰ। ਚਲੋ ਠੀਕ ਆ ਬਾਈ, ਮਿਲਦੇ ਤੁਹਾਨੂੰ ਆਪਾਂ ਹੁਣ ਨੈਕਸਟ ਵਲੋਗ ਦੇ ਵਿੱਚ। ਇੱਕ ਵੀਰ ਭਰਾ ਆਪਣਾ ਗੱਡੀ ਲੈ ਕੇ ਆਇਆ swift L X I, ਉਹ ਵੀ ਤੁਹਾਨੂੰ ਆਪਾਂ ਨੈਕਸਟ ਵਲੋਗ ਦੇ ਵਿੱਚ ਦਿਖਾਵਾਂਗੇ। ਵੀਰ ਦਾ ਕੰਮ ਕੁੰਮ ਜਿਹਾ ਕਰਾਉਣਾ, ਸੀਟ ਕਵਰ ਤੇ ਮੈਟ ਮੂਟਿੰਗ ਕਰਾਉਣੀ ਆ, ਆਪਾਂ ਤੁਹਾਨੂੰ ਸਾਰੇ ਦੱਸਾਂਗੇ ਵਲੋਗ 'ਚ ਦਿਖਾਵਾਂਗੇ। ਤੇ ਮੈਟ ਮੈਟ ਆਹ ਵਾਲੇ ਧਰਾਏ ਆ ਆਪਾਂ, ਮੈਟ ਵੀ ਤੁਹਾਨੂੰ ਦਿਖਾ ਦਈਏ। ਆਹ ਵਾਲੇ ਮੈਟ ਆ ਬਾਈ, ਇਹ ਅੱਠ ਸੌ ਰੁਪਏ ਦੇ ਧਰੇ ਸੀ ਆਪਣੇ ਮੈਟ ਇਹ। ਅੱਗੇ ਵਾਲਾ ਵੀ ਦਿਖਾ ਦਈਏ ਤੁਹਾਨੂੰ, ਇਹ ਅੱਠ ਸੌ ਰੁਪਏ ਦੇ ਸੀਗੇ ਮੈਟ ਆਹ ਵਾਲੇ। ਤੇ ਦੇਖ ਲਓ ਜੇ ਤੁਹਾਨੂੰ ਸਹੀ ਲੱਗੇ ਪਵਾ ਲਿਓ, ਮੈਨੂੰ ਤਾਂ ਇਹ ਸਹੀ ਲੱਗੇ ਸੀ, ਅੱਠ ਸੌ ਰੁਪਏ ਦੇ ਸੀਗੇ ਮੈਟ ਇਹ। ਮੈਂ ਕਿਹਾ ਰੇਟ ਵੀ ਦੱਸ ਦਈਏ ਤੁਹਾਨੂੰ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਤੁਹਾਨੂੰ ਆਪਾਂ ਨੈਕਸਟ ਵਲੋਗ ਦੇ ਵਿੱਚ।